ਸਰ, ਇਹ ਮੋਰਚਾ ਜਿਹੜਾ ਵਾ, ਇਹ ਸਾਂਝਾ ਫਰੰਟ ਆਸ਼ਾ ਫੈਸਿਲਿਟੇਟਰ ਤੇ ਆਸ਼ਾ ਵਰਕਰ ਯੂਨੀਅਨ ਵੱਲੋਂ ਲਾਇਆ ਗਿਆ ਵਾ। ਦੋ ਹਜ਼ਾਰ ਅੱਠ ਤੋਂ ਲੈ ਕੇ ਹੁਣ ਤੱਕ ਸਾਡੀਆਂ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਭੈਣਾਂ ਜੋ ਸਿਹਤ ਵਿਭਾਗ ਨੂੰ ਰੈਗੂਲਰ ਆਪਣੀਆਂ ਸੇਵਾਵਾਂ ਦੇ ਰਹੀਆਂ ਸੀ, ਸਰਕਾਰ ਵੱਲੋਂ ਅਠਵੰਜਾ ਸਾਲ ਦੀ ਉਮਰ ਹੱਦ ਪੂਰੀ ਹੋਣ ਤੇ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਵਾ, ਜਿਹਦੇ ਰਿਗਾਰਡਿੰਗ ਜਿਹੜਾ ਵਾ ਸਰਕਾਰ ਦੇ ਖਿਲਾਫ ਉਹਨਾਂ ਨੂੰ ਬਹਾਲ ਕਰਾਉਣ ਲਈ ਤੇ ਉਹਨਾਂ ਦੀ ਉਮਰ ਹੱਦ ਵਧਾਉਣ ਲਈ ਆਪਾਂ ਅਠਾਈ ਤਰੀਕ ਤੱਕ ਲਗਾਤਾਰ ਧਰਨੇ ਲਾ ਰਹੇ ਹਾਂ। ਸਾਰੇ ਪੰਜਾਬ ਵਿੱਚ ਇਹ ਧਰਨੇ ਲੱਗ ਰਹੇ ਆ। ਸਾਡੀ ਮੰਗ ਆ ਕਿ ਸਰਕਾਰ ਸਾਨੂੰ ਸਿਹਤ ਮੰਤਰੀ ਸਮਾਂ ਦੇਣ ਸਾਨੂੰ ਮੀਟਿੰਗ ਲਈ, ਜਿਹਦੇ ਵਿੱਚ ਸਾਡਾ ਬਹਿ ਕੇ ਹੱਲ ਕੀਤਾ ਜਾਵੇ। ਸਾ- ਜਿਹੜੀਆਂ ਵੀ ਭੈਣਾਂ ਸੇਵਾ ਮੁਕਤ ਕੀਤੀਆਂ ਗਈਆਂ ਵਾ, ਉਹਨਾਂ ਦੀ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਉਹਨਾਂ ਦੀ ਉਮਰ ਹੱਦ ਜਿਹੜੀ ਆ ਉਹ ਪੈਂਹਠ ਸਾਲ ਕੀਤੀ ਜਾਵੇ। ਜੇ ਉਹਨਾਂ ਨੂੰ ਰਿਟਾਇਰ ਕਰਨਾ ਹੀ ਆ ਤਾਂ ਉਹਨਾਂ ਨੂੰ ਜਦੋਂ ਵੀ ਰਿਟਾਇਰ ਕੀਤਾ ਜਾਂਦਾ ਵਾ, ਉਹਨਾਂ ਨੂੰ ਕੋਈ ਰਿਟਾਇਰਮੈਂਟ ਜਾਂ ਕੋਈ ਪੈਨਸ਼ਨ ਦੇ ਰੂਪ ਵਿੱਚ, ਰਿਟਾਇਰਮੈਂਟ ਦੀ ਸਾਡੀ ਮੰਗ ਆ ਪੰਜ ਲੱਖ ਦੀ ਕਿ ਉਹਨਾਂ ਨੂੰ ਪੰਜ ਲੱਖ ਰੁਪਇਆ ਰਿਟਾਇਰਮੈਂਟ ਦੇ ਕੇ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾਵੇ ਤੇ ਉਹਨਾਂ ਨੂੰ ਜਿਹੜਾ ਵਾ ਪੈਨਸ਼ਨ ਵੀ ਦਿੱਤੀ ਜਾਵੇ।
ਕਿੰਨੀਆਂ ਆਪਣੀਆਂ ਜਿਹੜੀਆਂ ਜਿਹੜੀਆਂ ਹੈਗੀਆਂ ਜਿਹੜੀਆਂ ਸੇਵਾ ਮੁਕਤ ਹੋਈਆਂ ਜਾਂ ਕਿੰਨਾ ਬਾਹਰ?
ਹਾਂਜੀ, ਸਾਡੇ ਝਬਾਲ ਬਲਾਕ ਤੋਂ ਤੇਰਾਂ ਆਸ਼ਾ ਵਰਕਰ ਜਿਹੜੀਆਂ ਵਾ ਤੇ ਫੈਸਿਲਿਟੇਟਰ, ਉਹ ਟੈ- ਸੇਵਾ ਮੁਕਤ ਕੀਤੀਆਂ ਗਈਆਂ।
ਤੇ ਹੁਣ ਆਪਣੀ ਸੇਵਾਵਾਂ ਜਿਹੜੀ ਚਾਲੂ ਕੀਤੀਆਂ, ਕਿੱਦਾਂ ਬੰਦ ਕਰ ਸਹੀ ਬੰਦ?
ਨਹੀਂ, ਸਾਡੀਆਂ ਆਪਾਂ ਸਿਵਲ ਸਰਜਨ ਸਰ ਨੂੰ ਅਹ, ਮੰਗ ਪੱਤਰ ਦਿੱਤਾ ਸੀਗਾ ਪਹਿਲਾਂ ਹੀ ਕਿ ਆਪਾਂ ਇੱਕੀ ਤਰੀਕ ਤੋਂ ਲੈ ਕੇ ਤਾਂ ਅਠਾਈ ਤਰੀਕ ਤੱਕ ਅਹ, ਲਗਾਤਾਰ ਜਿਹੜਾ ਵਾ ਉਹ ਆਪਣੀ ਸੀਐਸਸੀ ਲੈਵਲ ਤੇ ਰੋਸ ਪ੍ਰਦਰਸ਼ਨ ਕਰਾਂਗੇ, ਕੰਮ ਠੱਪ ਕਰਾਂਗੇ। ਸਾਡੀਆਂ ਸਾਰੀਆਂ ਸੇਵਾਵਾਂ ਜਿਹੜੀਆਂ ਸਿਹਤ ਵਿਭਾਗ ਦੀਆਂ ਬੰਦ ਆ। ਆਪਾਂ ਲਗਾਤਾਰ ਜਿਹੜਾ ਵਾ ਇੱਕੀ ਤਰੀਕ ਤੋਂ ਰੋਸ ਪ੍ਰਦਰਸ਼ਨ ਕਰ ਰਹੇ ਆ।
ਅਗਰ ਤੁਹਾਡੀ ਇਹ ਅਠਾਈ ਤਰੀਕ ਤੱਕ ਕੋਈ ਜਿਹੜੀ ਮੀਟਿੰਗ ਨਹੀਂ ਹੁੰਦੀ, ਉਸ ਤੋਂ ਬਾਅਦ ਅਗਲਾ ਸਿੰਘ
ਉਸ ਤੋਂ ਬਾਅਦ ਫਿਰ ਯੂਨੀਅਨ ਦੇ ਨਾਲ ਮੀਟਿੰਗ ਕਰਕੇ ਜੋ ਵੀ ਯੂਨੀਅਨ ਦਾ ਅਗਲਾ ਪ੍ਰੋਗਰਾਮ ਉਲੀਕਿਆ ਜਾਵੇਗਾ, ਉਸੇ ਤਰ੍ਹਾਂ ਆਪਾਂ ਜਿਹੜਾ ਵਾ ਅਗਲਾ ਪ੍ਰੋਗਰਾਮ ਤਿਆਰ ਕਰਾਂਗੇ। ਅਹ ਸਿਹਤ ਮੰਤਰੀ ਦਾ ਵੀ ਘਿਰਾਓ ਕਰਾਂਗੇ ਉਹਨਾਂ ਦੀ, ਜੇ ਉਹ ਮੀਟਿੰਗ ਦਾ ਟਾਈਮ ਨਹੀਂ ਦੇਣਗੇ ਤਾਂ ਫਿਰ ਯੂਨੀਅਨ ਦੀ ਅਗਵਾਈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੰਗਾ ਦੇਵੀ ਸੀਲਡ।
ਕਿੰਨੀ ਉਮਰ ਤੁਹਾਡੀ?
ਅਠਵੰਜਾ ਸਾਲ ਹੋ ਚੁੱਕੀ।
ਤੇ ਜਿਹੜਾ ਹੁਣ ਸਰਕਾਰ ਜਿਹੜਾ ਤੁਹਾਨੂੰ ਨੋਟਿਸ ਤੁਹਾਨੂੰ ਜੌਬ ਤੋਂ ਲਾਹਤਾ ਵਾ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਹਾਂਜੀ।
ਹੁਣ ਸਰਕਾਰ ਨੂੰ ਤਾਂ ਇਹੀ ਕਰਨਾ ਚਾਹਾਂਗੇ ਵੀ ਸਾਡਾ ਜਿਹੜਾ ਮਤਲਬ ਅਸੀਂ ਦੋ ਹਜ਼ਾਰ ਅੱਠ ਤੋਂ ਆਸ਼ਾ ਫੈਸਿਲਿਟੇਟਰ ਦਾ ਕੰਮ ਕਰ ਰਹੇ ਹਾਂ। ਪਹਿਲਾਂ ਆਸ਼ਾ ਵਰਕਰ ਦਾ ਕਰ ਰਹੇ, ਫਿਰ ਆਸ਼ਾ ਫੈਸਿਲਿਟੇਟਰ ਦਾ ਕੰਮ ਕਰ ਰਹੇ ਹਾਂ, ਤੇ ਸਰਕਾਰ ਸਾਡੇ ਨਾਲ ਧੱਕਾਸ਼ਾਹੀ ਕਰ ਰਹੀ ਹੈ ਕਿ ਸਾਨੂੰ ਅਠਵੰਜਾ ਸਾਲ ਤੋਂ ਬਾਅਦ ਉੱਪਰ ਹੋਣ ਤੋਂ ਬਾਅਦ ਕੱਢ ਰਹੀ ਹੈ। ਜਦੋਂ ਸਾਨੂੰ ਇਹਨਾਂ ਨੇ ਮਤਲਬ ਫੈਸਿਲਿਟੇਟਰ ਦੀ ਨੌਕਰੀ ਦਿੱਤੀ ਜਾਂ ਆਸ਼ਾ ਵਰਕਰ ਨੌਕਰੀ ਦਿੱਤੀ, ਸਾਨੂੰ ਕੁਛ ਨਹੀਂ ਦੱਸਿਆ ਗਿਆ ਵੀ ਤੁਹਾਡੀ ਅਠਾਰਾਂ ਅਠਵੰਜਾ ਸਾਲ ਤੱਕ ਉਮਰ ਹੈਗੀ ਆ। ਉਹ ਸਾਨੂੰ ਕੁਛ ਉਦੋਂ ਕਹਿੰਦੇ ਸੀ ਵੀ ਜਲਦੀ ਜਲਦੀ ਆਹੀ ਆਪਣੀਆਂ ਮਤਲਬ ਸਕੀਮਾਂ ਜਿਹੜੀਆਂ ਉਹ ਐਲਾਨ ਕਰਨੀਆਂ, ਠੀਕ ਹੈ ਨਾ। ਇਸ ਕਰਕੇ ਇਹਨਾਂ ਨੇ ਮਤਲਬ ਹੁਣ ਸਾਨੂੰ ਇੱਕਦਮ ਹੀ ਇਹਨਾਂ ਨੇ ਨੋਟੀਫਿਕੇਸ਼ਨ ਜਿਹੜਾ ਦੇ ਦਿੱਤਾ ਹੈਗਾ, ਲੈਟਰਾਂ ਕੱਢ ਦਿੱਤੀਆਂ ਹੈਗੀਆਂ। ਤਾਂ ਸਾਡੀ ਅਪ੍ਰੈਲ ਤੇ ਮਈ ਦੀ ਤਨਖਾਹ ਵੀ ਨਹੀਂ ਇਹਨਾਂ ਨੇ ਪਾਈ। ਜੂਨ 'ਚ ਅਸੀਂ ਵੀਹ ਜੂਨ ਤੱਕ ਕੰਮ ਕੀਤਾ ਵਾ, ਉਹ ਵੀ ਸਾਨੂੰ ਆਂਦੇ ਤਨਖਾਹਾਂ ਨਹੀਂ ਦੇਣੀਆਂ ਹੈਗੀਆਂ। ਇਸ ਕਰਕੇ ਹੁਣ ਸਾਡਾ ਗੁਜ਼ਾਰਾ ਜਿਹੜਾ ਮਤਲਬ ਇੱਥੋਂ ਹੀ ਚੱਲਦਾ ਹੈਗਾ। ਹੁਣ ਮੇਰੇ ਹਸਬੈਂਡ ਦੀ ਡੈਥ ਹੋ ਚੁੱਕੀ ਆ। ਇੱਕ ਮੇਰੀ ਬੇਟੀ ਆ, ਉਹਦੇ ਸੱਟ ਲੱਗ ਗਈ ਸੀ, ਸਿਰ ਦੇ ਵਿੱਚ ਸੱਟ ਲੱਗੀ, ਉਹ ਕੇਡੀ ਹਸਪੀਟਲ ਦਾਖਲ ਰਹੀ, ਉਹਦੇ ਉੱਤੇ ਅੱਠ ਲੱਖ ਰੁਪਇਆ ਲੱਗਾ। ਹੁਣ ਸਾਡਾ ਗੁਜ਼ਾਰਾ ਹੀ, ਮੇਰੇ ਹਸਬੈਂਡ ਦੀ ਡੈਥ ਹੋ ਗਈ, ਹਸਬੈਂਡ ਨੂੰ ਤੇ ਫਿਰ ਤਾਂ ਕੋਈ ਗੱਲ ਨਹੀਂ, ਉਹਨਾਂ ਦੀ ਵੀ ਡੈਥ ਹੋ ਚੁੱਕੀ ਆ। ਇਸ ਕਰਕੇ ਸਾਡਾ ਗੁਜ਼ਾਰਾ ਹੀ ਇਸ ਘਰ ਇੱਥੋਂ ਚੱਲਦਾ ਸੀ ਮਤਲਬ, ਪਰ ਇਹ ਸਾਡਾ ਹੁਣ ਧੱਕਾਸ਼ਾਹੀ ਕਰਦੇ ਪਏ ਆ। ਇਸ ਕਰਕੇ ਸਾਡੀ ਜਿਹੜੀ ਮਤਲਬ ਉਮਰ ਵਾ, ਇਹ ਸਾਡੀ ਮਤਲਬ ਅਠਵੰਜਾ ਸਾਲ ਨਹੀਂ, ਪੈਂਹਠ ਸਾਲ ਤੱਕ ਕੀਤੀ ਜਾਵੇ। ਅਸੀਂ ਸਰਕਾਰ ਦੇ ਅਗਾੜੀ ਇਹੀ ਮੰਗ ਕਰਦੇ ਹਾਂ ਕਿ ਸਾਡੀ ਅਠਵੰਜਾ ਸਾਲ ਮਤਲਬ ਪੈਂਹਠ ਸਾਲ ਤੱਕ ਉਮਰ ਕੀਤੀ ਜਾਵੇ। ਤੇ ਬਾਕੀ ਜਿਹੜੀਆਂ ਭੈਣਾਂ ਵਾ, ਉਹਨਾਂ ਨੂੰ ਇਨਸੈਂਟਿਵ ਜਿਹੜੇ ਇਹਨਾਂ ਨੇ ਬਹੁਤ ਘੱਟ ਕਰ ਦਿੱਤੇ ਆ, ਘਟਵਾ ਦਿੱਤੇ ਹੈਗੇ ਆ। ਉਹਨਾਂ ਨੂੰ ਪੈਸੇ ਕੁਛ ਵੀ ਨਹੀਂ ਮਿਲਦੇ ਹੈਗੇ। ਉਸ ਇਹ ਇੰਨਾ ਮਤਲਬ ਘਰ ਘਰ ਘੁੰਮਦੀਆਂ ਵਾ, ਇੰਨਾ ਕੰਮ ਕਰਦੀਆਂ ਪਈਆਂ, ਤੇ ਉਹਨਾਂ ਦੇ ਇਨਸੈਂਟਿਵ ਜਿਹੜੇ ਆ ਉਹ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਕੀਤੇ ਜਾਣ, ਉਹਨਾਂ ਨੂੰ ਵੀ ਕੋਈ ਨਾ ਕੋਈ ਫਾਇਦਾ ਦਿੱਤਾ ਜਾਵੇ।
ਫੈਸਿਲਿਟੇਟਰਾਂ ਨੂੰ ਪਹਿਲਾਂ ਹੀ ਸਰਕਾਰ ਪਹਿਲਾਂ ਹੀ ਬੜੀ ਇਨਸੈਂਟਿਵ ਘੱਟ ਦੇ,
ਫੈਸਿਲਿਟੇਟਰਾਂ ਨੂੰ ਪਹਿਲਾਂ ਫੈਸਿਲਿਟੇਟਰਾਂ ਨੂੰ ਪਹਿਲਾਂ ਹੀ ਇਨਸੈਂਟਿਵ ਜਿਹੜੇ ਉਹ ਸਰਕਾਰ ਬਹੁਤ ਘੱਟ ਦੇ ਰਹੀ ਸੀ। ਵੀਹ ਟੂਰੀ ਟੂਰਾਂ ਦੇ ਬਹੁਤ ਛੇ ਹਜ਼ਾਰ ਰੁਪਇਆ ਦਿੰਦਾ। ਤੁਹਾਨੂੰ ਪਤਾ ਅੱਜ ਕੱਲ੍ਹ ਛੇ ਹਜ਼ਾਰ ਰੁਪਇਆ ਕਿਰਾਇਆ ਹੀ ਲੱਗ ਜਾਂਦਾ। ਕਦੀ ਸਾਨੂੰ ਤਿੰਨਾਂ ਸੈਂਟਰਾਂ ਦੇ ਵਿੱਚ, ਕਦੀ ਮੁਰਾਦਪੁਰ, ਕਦੀ ਕਿਤੇ, ਕਦੀ ਕਿਤੇ, ਦੂਰ ਦੂਰ ਸੈਂਟਰਾਂ, ਦੂਰ ਦੂਰ ਪਿੰਡਾਂ 'ਚ ਜਾਣਾ ਪੈਂਦਾ, ਦੂਰ ਦੂਰ ਪਿੰਡਾਂ 'ਚ ਵੀ ਜਾਣਾ ਪੈਂਦਾ, ਸਾਡਾ ਕਿਰਾਇਆ ਲੱਗਦਾ। ਸਾਨੂੰ ਕੁਛ ਵੀ ਨਹੀਂ ਸਰਕਾਰ ਦੇ ਰਹੀ। ਇਸ ਸੈਂਟਰ ਗੌਰਮੈਂਟ ਸਿਰਫ ਹਜ਼ਾਰ ਰੁਪਇਆ ਮਾਣ ਭੱਤਾ ਦੇ ਰਹੀ, ਬਸ ਹੋਰ ਕੁਛ ਨਹੀਂ ਦੇ ਰਹੀ।
ਸੈਂਟਰ ਗੌਰਮੈਂਟ ਹਜ਼ਾਰ ਰੁਪਈਆ ਦੇ ਰਹੀ ਹੈ।
ਇਸ ਕਰਕੇ ਸਾਨੂੰ ਜਿਹੜਾ ਵਾ ਸਾਡਾ ਮਾਣ ਭੱਤਾ ਵੀ ਦਵਾਇਆ ਜਾਵੇ, ਸਾਡੀ ਉਮਰ ਵੀ ਉਮਰ ਦੀ ਵੀ ਹੱਦ ਵਧਾਈ ਜਾਵੇ ਤੇ ਫੈਸਿਲਿਟੇਟਰ ਦਾ ਮਾਣ ਭੱਤਾ ਵਧਾਇਆ ਵਧਾਇਆ ਜਾਵੇ, ਆਸ਼ਾ ਵਰਕਰਾਂ ਦੇ ਇਨਸੈਂਟਿਵ ਵੀ ਜਿਹੜੇ ਆ ਵਧਾਏ ਜਾਣ।
ਦੇ ਗਏ।
ਹਾਂ, ਜਿਹੜੇ।
ਵੇਖੋ ਸਰ, ਜਦੋਂ ਕਰੋਨਾ ਸੀ ਉਦੋਂ ਆਸ਼ਾ ਵਰਕਰ ਨੂੰ ਮਤਲਬ ਕਿ ਕਿਹਾ ਗਿਆ ਕਿ ਤੁਸੀਂ ਇੰਨੇ ਮਤਲਬ ਕੰਮ ਵਿੱਚ ਕੰਮ ਕਰੋ। ਉਦੋਂ ਆਸ਼ਾ ਵਰਕਰ ਨੇ ਕੰਮ ਕੀਤਾ। ਉਦੋਂ ਤਾਂ ਇਹਨਾਂ ਕਿਹਾ ਨਹੀਂ ਕਿ ਤੁਹਾਡੀ ਅਠ- ਅਠਵੰਜਾ ਸਾਲ ਉਮਰ ਆ। ਹੁਣ ਅਸੀਂ ਅੱਜ ਵੀ ਜੋਬ ਕਰਨਾ ਚਾਹੁੰਦੇ ਹਾਂ, ਅਸੀਂ ਅੱਜ ਵੀ ਕਰਨ ਦੇ ਕਾਬਿਲ ਹਾਂ ਜਾਂ ਕਿਸੇ ਪੱਖੋਂ ਅਸੀਂ ਘੱਟ ਆ, ਅਸੀਂ ਕੰਮ ਨਹੀਂ ਦਿੰਦੇ ਤਾਂ ਸਾਨੂੰ ਕਹਿਣ। ਹੁਣ ਇੱਕਦਮ ਸਾਨੂੰ ਉਹਨਾਂ ਕਹਿਤਾ ਤੁਸੀਂ ਘਰ ਬੈਠ ਜਾਓ, ਕਿਵੇਂ ਬੈਠ ਜਾਈਏ ਅਸੀਂ ਸਰ?
ਕੀ ਹੋਣਾ ਚਾਹੀਦਾ ਸੀ ਵੈਸੇ?
ਸਾਨੂੰ ਇਹ ਚਾਹੀਦਾ ਕਿ ਸਾਡੀ ਉਮਰ ਵਿੱਚ ਵਾਧਾ ਕੀਤਾ ਜਾਵੇ, ਅਸੀਂ ਇਹ ਸੇਵਾਵਾਂ ਫਿਰ ਦੁਬਾਰਾ ਨਿਭਾਈਏ, ਸਾਨੂੰ ਫਿਰ ਦੁਬਾਰਾ।